ਭਵਾਨੀਗੜ੍ਹ, ਇੱਥੋਂ ਦੇ ਨੇੜਲੇ ਪਿੰਡ ਰਾਜਪੁਰਾ ਵਿਖੇ ਪਟਾਕਿਆਂ ਦੀ ਟੈਸਟਿੰਗ ਦੌਰਾਨ ਫੈਕਟਰੀ ਦੇ ਵਿਹੜੇ 'ਚ ਲੱਗੀ ਕਬਾੜ ਨੂੰ ਅੱਗ, ਹੋਇਆ ਜ਼ੋਰਦਾਰ ਧਮਾਕਾ। ਫੈਕਟਰੀ ਦੇ ਕਰਿੰਦਿਆਂ ਨੇ ਮੋਟਰ ਚਲਾ ਕੇ ਪਾਇਆ ਅੱਗ ਤੇ ਕਾਬੂ। ਸਥਾਨਕ ਇੱਥੋਂ ਦੇ ਨੇੜਲੇ ਪਿੰਡ ਰਾਜਪੁਰਾ ਦੇ ਨਾਲ ਲੱਗਦੇ ਖੇਤਾਂ 'ਚ ਸਥਿਤ ਇੱਕ ਕਿਰਾਏ ਦੇ ਮਕਾਨ ਅੰਦਰ ਗੈਰ ਕਾਨੂੰਨੀ ਪਟਾਕੇ ਬਣਾਉਣ ਦਾ ਕੰਮ ਚੱਲ ਰਿਹਾ ਸੀ। ਉੱਥੇ ਹੀ ਵੀਰਵਾਰ ਸਵੇਰੇ ਸੱਤ ਵਜੇ ਦੇ ਕਰੀਬ ਅੱਜ ਇੱਕ ਜ਼ੋਰਦਾਰ ਧਮਾਕੇ ਮਗਰੋਂ ਘਰ ਦੇ ਵਿਹੜੇ 'ਚ ਅੱਗ ਲੱਗ ਗਈ। ਹਾਲਾਂਕਿ ਪੁਲਿਸ ਮਾਮਲੇ ਦੀ ਜਾਂਚ ਦਾ ਹਵਾਲਾ ਦਿੰਦੇ ਹੋਏ ਫਿਲਹਾਲ ਕੁਝ ਸਪਸ਼ਟ ਕਰਨ ਤੋਂ ਬਚ ਰਹੀ ਹੈ। ਦੱਸਿਆ ਜਾ ਰਿਹਾ ਹੈ, ਪਟਾਕਿਆਂ ਦੀ ਟੈਸਟਿੰਗ ਦੌਰਾਨ ਫੈਕਟਰੀ ਦੇ ਵਿਹੜੇ ਵਿੱਚ ਪਏ ਕਬਾੜ ਨੂੰ ਅੱਗ ਲੱਗ ਗਈ। ਕੁਝ ਮਿੰਟਾਂ ਵਿੱਚ ਬੇਕਾਬੂ ਅੱਗ ਅਸਮਾਨ ਨੂੰ ਛੂੰਹਦੀ ਦਿਖਾਈ ਦਿੱਤੀ, ਜਿਸ ਕਾਰਨ ਨੇੜਲੇ ਘਰਾਂ ਦੇ ਲੋਕ ਘਬਰਾ ਗਏ। ਫੈਕਟਰੀ ਦੇ ਕਰਿੰਦਿਆਂ ਨੇ ਮੋਟਰ ਚਲਾ ਕੇ ਅੱਗ ਤੇ ਕਾਬੂ ਪਾਇਆ, ਜਿਸ ਕਰਕੇ ਅੱਗ ਕਮਰੇ ਦੇ ਵੱਡੇ ਪੱਧਰ ਤੇ ਸਟੋਰ ਦੇ ਕੀਤੇ ਪਟਾਕਿਆਂ ਵੱਲ ਨਹੀਂ ਫੈਲਣ ਤੋਂ ਬਚ ਗਈ। ਕੁਝ ਖੁਸ਼ਕਿਸਮਤੀ ਨਾਲ ਇਸ ਹਾਦਸੇ 'ਚ ਕੋਈ ਜ਼ਖਮੀ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਭਵਾਨੀਗੜ੍ਹ ਪੁਲਿਸ ਪ੍ਰਸ਼ਾਸਨ ਚੌਕਸ ਹੋ ਗਿਆ। ਐਸਡੀਐਮ ਮਨਜੀਤ ਕੌਰ, ਡੀਐਸਪੀ ਰਾਹੁਲ ਕੌਂਸਲ, ਨਾਇਬ ਤਹਿਸੀਲਦਾਰ ਇਕਬਾਲ ਸਿੰਘ ਘਟਨਾ ਦਾ ਸਥਾਨ ਮੁਆਇਨਾ ਕਰਨ ਲਈ ਮੌਕੇ ਤੇ ਪਹੁੰਚੇ। ਪੁਲਿਸ ਨੇ ਮਾਮਲੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਵਿੱਚ।
ਬੀਬੀ, ਕਿੱਥੇ ਰਹਿੰਦੇ ਤੁਸੀਂ?
ਰਾਜਪੁਰੇ ਇੱਥੇ ਹੀ ਖੇਤਾਂ 'ਚ ਰਹਿੰਦੇ ਹਾਲੇ ਵੀ।
ਠੀਕ ਹੈ।
ਆਹ ਪਰਲਾ ਮਕਾਨ ਹੈ ਸਾਡਾ।
ਠੀਕ ਹੈ। ਬੀਬੀ, ਕੀ ਹੋਇਆ ਅੱਜ ਐਡਾ ਵੱਡਾ ਬਲਾਸਟ ਹੋਇਆ ਇੱਥੇ ਤੁਹਾਨੂੰ?
ਇਹ ਪੁੱਤ ਇਹ ਪੜਾਕੇ ਕਰਦੇ ਨੇ ਇੱਥੇ।
ਅੱਛਾ ਜੀ।
ਯੂਪੀ ਦੇ ਬੰਦੇ ਨੇ।
ਹੂੰ।
ਯੂਪੀ ਵਾਲਾ ਜਿਹਦਾ ਇਹ ਮਕਾਨ ਹੈ, ਸਾਤੋਂ ਜਗ੍ਹਾ ਲੈਤੀ ਹੋਈ ਹੈ। ਇਹ ਯੂਪੀ ਵਾਲਾ ਹੀ ਇੱਥੇ ਰਹਿੰਦਾ, ਇਹਨੇ ਆਪਦੇ ਕਿਰਾਏ ਤੇ ਦਿੱਤੀ ਹੈ ਜਗ੍ਹਾ।
ਅੱਛਾ, ਕਿੰਨੇ ਬੰਦੇ ਸੀ ਅੰਦਰ ਜਿਹੜੇ ਇਹ?
ਇਹ ਪਹਿਲਾਂ ਪੱਚੀ ਬੰਦੇ ਰਹਿੰਦੇ ਤੇ।
ਅੱਛਾ।
ਉਹ ਵਿੱਚ ਦੀ ਜਾਈ ਜਾਂਦੇ ਨੇ, ਆਈ ਜਾਂਦੇ ਨੇ। ਹੁਣ ਤਾਂ ਇਹ ਪਰਸੋਂ ਕਾਏ ਤੇ।
ਠੀਕ ਹੈ।
ਕਿੰਨੇ ਕੁ ਬੰਦੇ ਤੀ ਉਰੇ ਅੱਜ?
ਪਰ ਅੱਜ ਤਾਂ ਇਹ ਚਾਰ ਕੇ ਤੇ।
ਠੀਕ ਹੈ। ਇਹ ਕੀ
ਜਦੋਂ ਇਹ-
ਪੰਜ ਚਾਰ।
ਹੋਇਆ ਕੀ ਹੈ, ਇਹ ਕਿਵੇਂ ਹੋਇਆ ਤੁਹਾਨੂੰ ਪਤਾ ਲੱਗਿਆ?
ਇਹ ਜਿਹੜੇ ਪਟਾਕੇ ਬਣਾਉਂਦੇ ਨੇ, ਉਹਨਾਂ ਨੂੰ ਫਿਰ ਇਹ ਅੱਗ ਲਾਉਂਦੇ ਨੇ, ਚੈੱਕ ਕਰਦੇ ਨੇ।
ਹੂੰ।
ਉਹ ਅੱਗ ਕ- ਲਾਉਣ ਦੇ ਕਾਰਨ, ਚੈੱਕ ਕਰਨ ਦੇ ਕਾਰਨ ਉਹ ਅੱਗ ਜ਼ਿਆਦਾ ਚੜ੍ਹ ਗਈ।
ਹੂੰ। ਬਹੁਤ ਜ਼ਿਆਦਾ ਧਮਾਕਾ ਹੋਇਆ?
ਬਾਹਰੇ ਪਏ ਹੋਣਗੇ ਬਹੁਤ ਜ਼ਿਆਦਾ, ਸਮਾਨ ਨੂੰ ਲੱਗਣ ਵਾਲੀ ਹੋ ਗਈ ਅੱਗ।
ਲੈ ਹੋਰ ਬਹੁਤ ਜ਼ਿਆਦੇ।
ਅੱਛਾ।
ਅਸੀਂ ਅੰਦਰ ਚਾਹ ਪੀਂਦੇ ਤੇ ਬੈਠੇ, ਮੇਰਾ ਪੋਤਾ ਚਾਹ ਪੀ ਰਿਹਾ ਸੀ। ਮੈਂ ਆਖਿਆ ਇਹ ਤਾਂ ਅੱਗ ਲੱਗ ਗਈ ਕਰਨੀ ਪੁੱਤ, ਖਾਣੀ ਕਿੱਧਰ ਨੂੰ ਆਊਗੀ, ਬਾਹਰ ਨਿਕਲ ਜਾ ਹੁਣ ਅੰਦਰੋਂ।
ਹੂੰ। ਤੇ ਫਿਰ ਕੋਈ ਜਾਨੀ ਨੁਕਸਾਨ ਕੋਈ ਹੋਰ?
ਫਿਰ ਮੈਂ ਬਾਹਰੇ ਆਈ ਨਾ, ਇੱਥੋਂ ਬਚਿਆ ਸਾਰਾ ਕੁਛ। ਇਹ ਤਾਂ ਉੱਥੇ ਹੀ ਅੱਗ, ਉੱਥੇ ਹੀ ਕਾਗਜ਼ ਕੂਗਜ਼ ਉਹਨਾਂ ਦੇ ਉੱਥੇ ਹੀ ਸੇਕ ਲੱਗੇ ਨੇ ਮੋਰੀਆਂ ਟਾਕੀਆਂ ਨੂੰ, ਇੱਥੇ ਕੁਛ ਨਹੀਂ ਹੋਇਆ, ਇੱਧਰ ਬਚ ਗਏ। ਮਾਲਕ ਨੇ ਸੁੱਖ ਸਾਂਦ ਰੱਖੀ। ਪਹਿਲਾਂ ਅਸੀਂ ਆਖਿਆ ਸੀ ਵੀ ਪਟਾਕਿਆਂ ਵਾਲਾ ਕੰਮ ਭਾਈ ਗਲਤ ਹੈ, ਇਹਨੂੰ ਤੁਸੀਂ ਬੰਦ ਕਰਾ ਦਿਓ, ਹੋਰ ਕਿਸੇ ਨੂੰ ਦੇ ਦਿਓ, ਤੁਹਾਡਾ ਮਕਾਨ ਹੈ, ਕਿਰਾਏ ਦੇ ਦਿਓ, ਵਧੀਆ ਬੰਦੇ ਬਿਠਾਓ।
ਹੂੰ।
ਕਹਿੰਦੇ ਨਹੀਂ, ਅਸੀਂ ਬੰਦੇ ਇਹਨਾਂ ਨੂੰ ਵੀ ਕਿਰਾਏ ਦੇਵਾਂਗੇ। ਬੀਬੀ ਨੇ ਫੋਨ ਕਰਿਆ, ਮੁੰਡੇ ਨੇ, ਹਾਜੀ ਦੇ ਨੇ, ਅਮ, ਕੀ ਨਾਮ ਬੀਬੀ, ਰਿਹਾਨ ਨੇ।
ਹਾਂ, ਰਿਹਾਨ।
ਕਹਿੰਦਾ ਇਹਨੂੰ ਇਹਨਾਂ ਨੂੰ ਅਸੀਂ ਐਵੇਂ ਦੇਵਾਂਗੇ, ਤੁਸੀਂ ਗਰੀਬਾਂ ਨੂੰ ਪਰੇਸ਼ਾਨ ਕਰਦੇ ਹੋ, ਤੁਸੀਂ ਭਾਂਡੇ ਚੱਕ ਕੇ ਵਗ ਜਾਓ ਉਰੋਂ, ਸਾਡੇ ਖੇਤ ਸਾਡੇ ਥਾਂ 'ਚ ਤੁਸੀਂ ਨਾ ਪੈਰ ਰੱਖਿਓ। ਬੀਬੀ ਨੂੰ ਕਹਿਣ ਲੱਗਿਆ, ਕਹਿੰਦਾ ਸਾਡੀ ਸਿੱਧੀ ਗੱਲ ਹੋਈ ਹੋਈ ਐ ਐਸ ਐਚ ਓ ਨਾਲ, ਸਰਪੰਚ ਨਾਲ, ਬਈ ਅਸੀਂ ਤਾਂ ਐਵੇਂ ਕੰਮ ਇੱਥੇ ਇਹ ਐਂ ਕਰਨਗੇ, ਤੁਸੀਂ ਵਗ ਜਾਓ, ਜਿੱਥੇ ਤੁਸੀਂ ਊਂ ਜਾਣਾ ਉੱਥੇ ਪੇਸ਼ ਹੋ ਜਾਓ ਜਾ ਕੇ।
ਹੂੰ। ਹੂੰ।
ਹਾਂ, ਵੀ ਸਾਡਾ ਕੋਈ ਨਹੀਂ ਵਿਗਾੜ ਸਕਦਾ।
ਮੈਂ ਇਹ ਬੀਬੀ ਇਹ ਬੀਬੀ ਨੂੰ ਮੈਂ ਆਖਿਆ, ਇਹ ਬੀਬੀ ਕਹਿੰਦੀ ਚੱਲ ਛੱਡ ਪਰੇ ਭੈਣ ਜੀ, ਆਪਾਂ ਕੀ ਲੈਣਾ।
ਓਏ ਆਪਾਂ ਗਰੀਬ ਆ, ਕੀ ਫਾਇਦਾ
ਭਾਈ ਅਸੀਂ ਚੁੱਪ ਕਰ ਗਏ। ਅੱਜ
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਹੈ।
ਅੱਜ ਇੱਥੇ ਅਸੀਂ ਤਾਂ ਕਹਿੰਦੇ ਇੱਥੇ ਹੋਣਾ ਨਹੀਂ ਚਾਹੀਦਾ ਇਹ ਜਿਹਾ ਗਲਤ ਕੰਮ ਬੱਚੇ, ਕਦੇ ਵੀ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਅੱਜ ਕੀ ਗਾਹਾਂ ਵਾਸਤੇ ਵੀ ਕਦੇ ਨਾ ਹੋਵੇ ਇਹ ਜਿਹਾ ਗਲਤ ਕੰਮ। ਜਿਹਦੀ ਜਗ੍ਹਾ ਆਪਦੇ ਮਕਾਨ ਨੂੰ ਵਧੀਆ ਬੰਦਿਆਂ ਨੂੰ ਦੇਵੇ ਵਰਤਣ ਨੂੰ ਕਿਰਾਏ ਤੇ, ਜੋ ਮਰਜ਼ੀ ਕਰੇ ਆਪਦੇ 'ਚ ਵਧੀਆ ਕੰਮ ਕਰੇ। ਪਹਿਲਾਂ ਇੱਥੇ ਭਾਜੀ ਸਬਜ਼ੀ ਕਰਦੀ ਆ ਉਹਦੀ ਸੱਸ ਮਾਂ, ਸੱਸ ਮਾਂ ਹਾਜੀ ਦੀ।
ਹੂੰ। ਮਾਲਕ ਅੰਦਰ ਤਾਂ ਨਹੀਂ ਰਹਿੰਦੇ ਨਾਲ?
ਨਾ, ਮਾਲਕ ਅੰਦਰ ਹੀ ਰਹਿੰਦੇ। ਹਾਜੀ ਦੀ ਸੱਸ ਉਹਦੀ ਅਮ, ਜਿਹਦੀ ਇਹ ਮਕਾਨ ਹੈ, ਉਹਦੀ ਸੱਸ ਇੱਥੇ ਖੇਤੀਬਾੜੀ ਆਪਦੀ ਕਰਦੀ ਹੈ, ਪੌਦੇ ਪਾਦੇ ਦਾ ਕੰਮ, ਬੀਆਂ ਪੌਦਾ।
ਉਹ ਤਾਂ ਭਵਾਨੀਗੜ੍ਹ ਰਹਿੰਦੇ ਨੇ ਪੁੱਤ।
ਉਹ ਭਵਾਨੀਗੜ੍ਹ ਰਹਿੰਦੇ ਨੇ ਹੁਣ, ਉਰੇ ਕੋਈ ਨਹੀਂ ਰਹਿੰਦਾ। ਉਹ ਇਹ ਕੰਮ ਕਰਦੀ ਤੀ ਉਰੇ, ਉਹਨਾਂ ਨੇ ਵਿੱਚ ਲਿਆ ਕੇ ਉਹ ਵਸਾਏ ਨੇ।
ਠੀਕ ਹੈ। ਪਤਾ ਜੀ ਆਪਣਾ ਨਾਮ?
ਪ੍ਰੀਤਮ ਕੌਰ।
ਮਤਲਬ ਅੱਜ ਕੀ ਹੋਇਆ ਜਿਹੜਾ ਇਹ ਬਲਾਸਟ ਹੋਇਆ, ਕਹਿੰਦੇ ਬਹੁਤ ਤਕੜਾ?
ਅੱਜ ਇਹ ਬੱਚੇ ਪਹਿਲੀ ਪਹਿਲੀ ਚ ਜ਼ਿਆਦਾ ਸਾਡੇ ਪਹਿਲੀ ਬੋਲਬਾਣੀ ਹੋਈ ਆ ਸਾਡੀ। ਉਦਣ ਅਸੀਂ ਇਹਨਾਂ ਨੇ ਅੰਦਰੋਂ ਕੱਢ ਕੇ ਪਟਾਕੇ ਬਣਾਉਂਦੇ ਨੂੰ ਹੋ ਗਏ ਇਹਨਾਂ ਨੂੰ ਤਿੰਨ ਮਹੀਨੇ।
ਤਿੰਨ ਮਹੀਨੇ ਹੋ ਗਏ ਪਟਾਕੇ ਬਣਾਉਂਦੇ ਨੂੰ। ਜਦ ਇਹਨਾਂ ਨੇ ਇੱਥੇ ਅੱਗ ਲਾਤੀ ਜਾਮਣ ਥੱਲੇ, ਫਿਰ ਸਾਨੂੰ ਜਿਹੜਾ ਮੁਸਕ ਉਹਦਾ ਪਟਾਸ ਦਾ। ਮੈਂ ਆਖਿਆ, ਮੈਂ ਕਿਹਾ ਬੱਚੇ, ਮੈਂ ਕਿਹਾ ਆਹ ਕੰਮ ਨਾ ਕਰੋ। ਉਹਨੂੰ ਮੁੰਡੇ ਨੂੰ ਕਿਹਾ ਜਾ ਕੇ, ਮੈਂ ਕਿਹਾ ਪੁੱਤ ਇਹ ਕੰਮ ਨਾ ਕਰੋ ਸਾਡੇ, ਮੈਂ ਕਿਹਾ ਤੇਰੇ ਬਾਪੂ ਨੂੰ ਵੀ ਖੰਘ ਛਿੜੀ ਜਾਂਦੇ, ਮੈਂ ਤਾਂ ਖੰਘ ਦੀ ਮਰੀਜ਼ ਆ ਪੁੱਤ, ਐਵੇਂ ਕਹਾਂ ਵੀ ਮੈਨੂੰ ਖੰਘ ਨਹੀਂ ਆਉਂਦੀ, ਖੰਘ ਮੈਨੂੰ ਵਾਧੂ ਆਉਂਦੀ ਆ।
ਹੂੰ ਹੂੰ
ਭਾਈ ਮੈਂ ਆਖਿਆ, ਮੈਂ ਕਿਹਾ ਇਹ ਕੰਮ ਨਾ ਤੁਸੀਂ ਕਰੋ। ਇਹ ਕਹਿੰਦੇ ਵੀ ਬੇਬੇ, ਕਹਿੰਦੇ ਉਹਦੇ ਨਾਲ ਰਿਹਾਨ ਨਾਲ ਗੱਲ ਕਰ ਲਾ। ਜਦ ਸਾਡੀ ਜਿਸ ਵਕਤ ਇਹਨਾਂ ਨੇ ਰਿਹਾਨ ਨਾਲ ਗੱਲ ਕਰਾਈ, ਹਾਜੀ ਉਹਦਾ ਬਾਪ ਹੈ ਮੁੰਡੇ ਦਾ, ਮੁੰਡਾ ਉਹਦਾ ਨਾਂ ਆ ਰਿਹਾਨ। ਉਹ ਰਿਹਾਨ ਨੇ ਮੇਰੇ ਨਾਲ ਗੱਲ ਕਰੀ। ਰਿਹਾਨ ਕਹਿੰਦਾ ਵੀ ਤੁਸੀਂ ਕੌਣ ਹੋ? ਕਹਿੰਦਾ ਇੱਥੇ ਹਟਾਉਣ ਵਾਲੇ, ਸਾਡੀ ਜਗ੍ਹਾ, ਸਾਡਾ ਥਾਂ ਆ, ਜੇ ਤੁਸੀਂ ਜ਼ਿਆਦਾ ਔਖੇ ਹੋ ਤੁਸੀਂ ਚੱਕੋ ਭਾਂਡੇ ਜਾਓ। ਕਹਿੰਦਾ ਮੇਰੀ ਗੱਲਬਾਤ ਹੋਈ ਵੀ ਆ, ਅਸੀਂ ਪੈਸਾ ਟੱਕਾ ਵੀ ਦਿੰਦੇ ਹਾਂ, ਸਾਡੀ ਪੰਚਾਇਤ ਐਸ ਨਾਲ ਸਰਪੰਚ ਨਾਲ ਵੀ ਗੱਲਬਾਤ ਹੋਈ ਵੀ ਹੈ ਸਾਡੀ, ਕਹਿੰਦਾ ਇਹਨਾਂ ਨਾਲ ਵੀ ਥਾਣੇ ਵਾਲੇ ਨਾਲ ਵੀ ਗੱਲਬਾਤ ਹੋਈ ਵੀ ਆ, ਐਸ ਐਚ ਓ ਨਾਲ ਮੈਂ ਮਿਲਿਆ ਵੀ ਆ, ਵੀ ਤੁਸੀਂ ਕੁਛ ਨਹੀਂ ਕਰ ਸਕਦੇ, ਵੀ ਤੁਸੀਂ ਔਖੇ ਹੋ ਭਾਈ ਵਗ ਜਾਓ ਤੁਸੀਂ।
ਹੂੰ ਹੂੰ
ਵੀ ਜਾਣੀ ਉਹਨੇ ਮੈਨੂੰ ਧਮਕੀ ਦਿੱਤੀ ਪੂਰੀ। ਮੈਂ ਅਸੀਂ ਉਹ ਧਮਕੀ ਨਾਲ ਪੁੱਤ ਅਸੀਂ ਚੁੱਪ ਕਰ ਗਏ, ਅਸੀਂ ਨਹੀਂ ਬੋਲੇ, ਨਾ ਅਸੀਂ ਸਰਪੰਚ ਕੋਲੇ ਤਲਾਹ ਦਿੱਤੀ, ਅਸੀਂ ਕਿਸੇ ਨੂੰ ਨਹੀਂ ਕਿਹਾ ਪੁੱਤ, ਐਵੇਂ ਕਹਾਂ ਵੀ ਅਸੀਂ ਕਿਸੇ ਨੂੰ ਤਲਾਹ ਦਿੱਤੀ, ਅਸੀਂ ਕਿਸੇ ਨੂੰ ਤਲਾਹ ਨਹੀਂ ਦਿੱਤੀ।
ਹੂੰ ਹੂੰ
ਚੱਲ ਕਹਿਣ ਲੱਗ ਗਏ ਵੀ ਛੱਡੋ ਪਰਾਂ, ਕੀ ਤਲਾਹਾਂ ਦੇਣੀਆਂ ਨੇ ਆਪਾਂ ਨੇ, ਵੀ ਜਿਵੇਂ ਮਰਜ਼ੀ ਅਗਲਾ ਭਾਈ ਆਪਦੇ ਘਰੇ ਕੰਮ ਕਰੀ ਜਾਵੇ। ਹੁਣ ਉਹ ਤੜਕੇ ਹੀ ਉਹ ਜਿਸ ਵਕਤ ਇਹ ਸਮਾਨ ਬਣਾਉਂਦੇ ਨੇ ਬੱਚੇ, ਸਮਾਨ ਬਣਾ ਕੇ ਫਿਰ ਇਹ ਉਹਦੇ ਵਿੱਚ ਜਦ ਪਾਉਂਦੇ ਨੇ ਉਹ 'ਚ ਪੜਾਕੇ ਵਿੱਚ, ਫਿਰ ਇਹ ਤਿਆਰ ਕਰਕੇ ਸਮਾਨ ਨੂੰ ਫਿਰ ਇਹ ਪੜਾਕਾ ਵਜਾ ਕੇ ਦੇਖਦੇ ਨੇ। ਫਿਰ ਉਹ ਪੜਾਕਾ ਜਦ ਵੱਜਦਾ ਜਿਵੇਂ, ਫਿਰ ਇਹ ਉਹਦੇ ਵਿੱਚ ਪਾਉਂਦੇ ਨੇ ਡੱਬਿਆਂ 'ਚ, ਡੱਬਿਆਂ 'ਚ ਪਾ ਪਾ ਫਿਰ ਇਹ ਤਿਆਰ ਕਰਕੇ ਰੱਖ ਦਿੰਦੇ ਨੇ। ਅੱਜ ਤੇਰਾ ਅੰਕਲ ਕਹਿੰ- ਕਹਿੰਦੇ ਬਈ ਇਹ ਕਹਿੰਦੇ ਪੜਾਕੇ ਤਿਆਰ ਕਰ ਲੈਂਦੇ ਨੇ, ਸਮਾਨ ਤਿਆਰ ਕਰਕੇ ਫਿਰ ਪੜਾਕਿਆਂ 'ਚ ਪਾਉਂਦੇ ਨੇ, ਫਿਰ ਇਹ ਵਜਾ ਕੇ ਉਹਨਾਂ ਨੂੰ ਤਸੱਲੀ ਹੋ ਜਾਂਦੀ ਹੈ ਬਈ ਹਾਂ ਠੀਕ ਵੱਜਦਾ। ਫਿਰ ਇਹ ਅੱਜ ਤੜਕੇ ਹੀ ਤੇਰੇ ਅੰਕਲ ਤਾਂ ਵਾਗੇ ਪੰਮਣ ਵਾਲ ਨੂੰ, ਭਾਈ ਇਹਨਾਂ ਨੇ ਤਾਂ ਤੜਕੇ ਹੀ ਕਿਤੇ ਵਜਾ ਕੇ ਜਦ ਉਹ ਦੇਖੇ ਦੋ ਪੜਾਕੇ ਵੱਜੇ ਪਹਿਲਾਂ, ਮੈਂ ਉੱਧਰੋਂ ਮਗਰੋਂ ਸੁੰਬਰਦੀ ਸੀ, ਜਦ ਦੋ ਪੜਾਕੇ ਵੱਜੇ, ਮੈਂ ਕਿਹਾ ਦੋ ਹੀ ਵੱਜੇ ਨੇ, ਅੱਗੇ ਵੀ ਦੋ ਵੱਜਦੇ ਹੀ ਨੇ। ਭਾਈ ਇਹ ਤਾਂ ਲਾਏ ਪੜਾਕਾ ਦੇ ਪੜਾਕਾ, ਐਡੇ ਐਡੇ ਲੰਬ ਨਿਕਲੇ ਆਏ ਅੱਗ ਇੱਥੇ ਤਾਂ। ਮੈਂ ਤਾਂ ਮੈਂ ਤਾਂ ਰੌਲਾ ਪਾਉਂਦੀ ਬਾਗੀ, ਨਹੀਂ ਮੱਚ ਗਏ ਬੂ ਮੱਚ ਗਏ, ਆਪਾਂ ਤਾਂ ਅੰਦਰੇ ਮੱਚ ਗਏ। ਮੈਂ ਕਿਹਾ ਅਸੀਂ ਅੱਜ ਨਹੀਂ ਬਚਦਾ ਕੋਈ, ਕਿਉਂ ਇੱਥੇ ਸਿਲੰਡਰ ਵੀ ਪਏ ਨੇ ਪੁੱਤ, ਹੁਣ ਸਾਰਾ ਕੁਛ ਹੀ ਆ, ਬਿਜਲੀ ਵੀ ਆ, ਸਭ ਕੁਛ ਹੀ ਆ।
ਹੂੰ ਆ ਹੂੰ।
ਮੈਂ ਕਿਹਾ ਮੱਚ ਗਏ। ਤੀਰਥ ਅੱਗੇ ਜਾ ਕੇ ਰੌਲਾ ਪਾਇਆ, ਤੀਰਥ ਕਾ ਹੈ ਨਹੀਂ ਜੀ ਘਰੇ ਕੋਈ, ਬਹੂ ਸੀਗੀ ਕੋਠੇ 'ਤੇ ਚੜ੍ਹ ਗਈ। ਇਹ ਭੈਣ ਜੀ ਨੂੰ ਰੌਲਾ ਪਾਇਆ, ਜਾਨੂੰ ਇਹ ਬਾਹਰ ਨਿਕਲਿਆ ਹੀ। ਫਿਰ ਅਸੀਂ ਇੱਥੇ ਬਹਿ ਕੇ, ਮੈਂ ਤਾਂ ਤੌਰ ਭਰ ਹੋ ਗਈ ਭਾਈ, ਮੈਨੂੰ ਤਾਂ ਪਾਣੀ ਪੂਣੀ ਇਹਨਾਂ ਨੇ ਦਿੱਤਾ ਬਾਅਦ ਚ, ਮੈਂ ਤਾਂ ਉੱਥੇ ਬੈਠੀ ਰਹੀ।
ਨਾ ਪੜਾਕੇ ਸੁਣੇ ਨੇ ਇਹਨੂੰ।
ਫਿਰ ਮੈਨੂੰ ਬਾਂਹ ਤੋਂ ਫੜ ਕੇ ਭੈਣ ਜੀ ਇੱਥੇ ਲੈ ਕੇ ਆਏ।
ਨਹੀਂ ਵੀ ਕਿੰਨੇ ਟਾਈਮ ਬਾਅਦ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੋਈ ਅਧਿਕਾਰੀ ਪਹੁੰਚਿਆ ਮੌਕੇ ਤੇ?
ਕਿੰਨੇ ਕੁ ਟਾਈਮ ਵਜੇ ਹੋਇਆ ਇਹ?
ਹੈਂ?
ਕਿੰਨੇ ਕੁ ਟਾਈਮ ਬਾਅਦ ਪਹੁੰਚਿਆ ਘਟਨਾ ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਦਾ?
ਪੁਲਿਸ ਪ੍ਰਸ਼ਾਸਨ ਕਿੰਨੇ ਕੁ ਟਾਈਮ ਵਜੇ ਪਹੁੰਚਿਆ?
ਪੁਲਿਸ ਫੇਰ ਬਾਅਦ ਚ ਆਈ ਆ।
ਹਾਂ।
ਪੁਲਿਸ ਨੂੰ ਫਿਰ ਅਸੀਂ ਸਰਪੰਚ ਕੋਲ ਇਤਲਾਹ ਦਿੱਤੀ,
ਸਰਪੰਚ ਆਇਆ।
ਹੂੰ
ਫਿਰ ਅਸੀਂ ਸਰਪੰਚ ਬੁਲਾਇਆ, ਸਰਪੰਚ ਗਿਆ ਹੋਇਆ ਸੀ ਭਵਾਨੀਗੜ੍ਹ। ਫਿਰ ਸਰਪੰਚ ਆ ਗਿਆ, ਫਿਰ ਲੋਕ ਸਾਰੇ ਇਕੱਠੇ ਹੋ ਹੀ ਗਏ। ਫਿਰ ਉਹ ਤੋਂ ਬਾਅਦ ਇਹਨਾਂ ਨੇ ਉਹ ਦੂਏ ਚੈਨਲ ਵਾਲਿਆਂ ਨੂੰ ਵੀ ਬੁਲਾਇਆ, ਫਿਰ ਪੁਲਿਸ ਵਾਲਿਆਂ ਨੂੰ ਵੀ, ਇੱਥੇ ਵਾਲਿਆਂ ਨੂੰ ਵੀ ਬੁਲਾ ਲਿਆ।
ਹੂੰ
ਫਿਰ ਦੋ ਪੁਲਿਸ ਵਾਲੇ ਆਏ ਤੇ ਪੁੱਤ, ਇੱਕ ਤਾਂ ਵੱਡਾ ਆਇਆ ਸੀ, ਇੱਕ ਉਹ ਥੋੜ੍ਹਾ ਜਿਹਾ ਸਿਵਲ ਵਰਦੀ 'ਚ ਸੀਗਾ, ਉਹ ਵਰਦੀ 'ਚ ਨਹੀਂ ਸੀ।
ਹੂੰ ਹੂੰ
ਬਈ ਜਾਣੀ ਦੀ ਫਿਰ ਤਾਂ ਬਥੇਰੀ ਉਹਨਾਂ ਨੇ ਕਾਰਵਾਈ ਕਰੀ, ਸਾਡੀ ਸਾਰੀ ਗੱਲਬਾਤ ਪੁੱਛੀ ਵੀ ਸਾਨੂੰ।
ਹੂੰ।
ਹੁਣ ਦੇਖੋ ਭਾਈ ਕੀ ਬਣਦਾ।
ਇਹ ਅੱਗ ਕਿੰਨੇ ਕੁ ਵਜੇ ਲੱਗੀ ਤੀ ਇਹ?
ਅੱਠ ਕੁ ਵਜੇ,
ਇਹ ਅੱਗ ਲੱਗੀ ਹੈ ਸੱਤ ਕੁ ਵਜੇ ਨੂੰ,
ਸੱਤ ਵਜੇ।
ਸਾਢੇ ਸੱਤ ਹੋ ਗਏ ਹੋਣਗੇ, ਅੱਠ ਵੱਜ ਗਏ ਹੋਣਗੇ ਭੈਣ ਜੀ, ਸਾਢੇ ਸੱਤ,
ਸੱਤ ਸਾਢੇ ਸੱਤ ਜਦ ਤੁਸੀਂ ਗਏ ਹੋ, ਜਦ ਇਹ ਅੱਗ ਲੱਗ ਗਈ ਗੱਲ ਮੁਕਾ।
ਸੱਤ ਵਜੇ ਦੁੱਧ ਛੱਡ ਕੇ ਵਗ ਗਿਆ।
ਠੀਕ।
ਸਾਢੇ ਸੱਤ ਹੋ ਗਏ ਹੁਣ।
ਹੈਲੋ।
ਡਿਪਟੀ ਸਾਹਿਬ, ਵਿਕਾਸ ਬੋਲ ਰਿਹਾ।
ਹਾਂਜੀ ਹਾਂਜੀ ਵਿਕਾਸ ਜੀ।
ਹਾਂ ਸਰ, ਠੀਕ ਹੋ? ਅਹ ਸਰ, ਇਹ ਇਹਦਾ ਪਟਾਕਾ ਫੈਕਟਰੀ ਵਾਲਾ ਕੀ ਸੀਨ ਹੈ ਜੀ, ਹੁਣ ਕੀ ਹੋ ਰਿਹਾ ਜੀ?
ਠੀਕ ਠਾਕ ਜੀ। ਬ੍ਰਦਰ, ਉਹ ਹਾਲੇ ਇਨਵੈਸਟੀਗੇਟ ਕਰ ਰਹੇ ਨੇ, ਉਹਨਾਂ ਤੋਂ ਜੋ ਵੀ ਉਹਨਾਂ ਦੀ ਬਣਦੀ ਲੀਗਲ ਕਾਰਵਾਈ ਕਰ ਰਹੇ ਨੇ ਬੰਦਿਆਂ ਤੇ, ਗਏ ਹੋਏ ਨੇ ਸਾਡੇ ਉੱਥੇ ਚੌਂਕੀ ਇੰਚਾਰਜ।
ਹਾਂ ਹਾਂਜੀ, ਇਹ ਤਾਂ ਸਰ ਇਹ ਇਹ ਕਹਿੰਦੇ ਨੇ ਵੀ ਦੋ ਤਿੰਨ ਚਾਰ ਮਹੀਨੇ ਤੋਂ ਇਹ ਚੱਲ ਰਹੀ ਸੀ ਲੀਗਲ ਤਰੀਕੇ ਨਾਲ ਤੇ ਕੋਈ
ਹਾਂਜੀ ਹਾਂ। ਦੇਖੋ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਫੈਕਟਸ ਸਾਹਮਣੇ ਆਣਗੇ ਤੁਹਾਨੂੰ ਡਿਟੇਲ ਚ ਦੱਸ ਦਾਂਗੇ ਸਾਰਾ ਕੁਝ।
ਸਰ ਅਹ ਸਾਡੇ ਕੋਲ ਔਨ ਕੈਮਰਾ ਬੋਲੇ ਨੇ ਪੜੋਸੀ ਵੀ ਸ- ਪੁਲਿਸ ਦੀ ਨਿਗਰਾਨੀ ਚ, ਪੁਲਿਸ ਨੂੰ ਵੀ ਪਤਾ ਸੀ, ਠੀਕ ਹੈ ਜੀ, ਤੇ ਸਰਪੰਚ ਨੂੰ ਵੀ ਪਤਾ ਸੀਗਾ ਤੇ
ਚਲੋ, ਇਹ ਤਾਂ ਕੋਈ ਸਾਡੇ ਕਿਸੇ ਪੁਲਿਸ ਦੀ ਨੌਲੇਜ 'ਚ ਨਹੀਂ ਸੀਗਾ ਬ੍ਰਦਰ, ਜੇ ਹੁੰਦਾ ਸੀ ਨਾਲ ਨਾਲ ਐਕਸ਼ਨ ਲੈਂਦੇ। ਜਦੋਂ ਹੀ ਸਾਨੂੰ ਕਿਸੇ ਪਤਾ ਲੱਗਿਆ ਸੀ ਨਾਲ ਨਾਲ ਉੱਥੇ ਐਕਸ਼ਨ ਲੈ ਲਿਆ।
ਤੇ ਹੁਣ ਸਰ ਕਿਹੜੇ ਕਿਹੜੇ ਬੰਦੇ ਅਰੈਸਟ ਕਰੇ ਆ?
ਆ ਦੋ ਬੰਦੇ ਅਰੈਸਟ ਕਰੇ ਨੇ, ਮੈਨੂੰ ਪਾਰਟਿਕੂਲਰ ਨਾਮ ਉਹਨਾਂ ਦੇ ਪਤਾ ਨਹੀਂ ਹੈਗੇ, ਉਹ ਤੁਹਾਨੂੰ ਚੈੱਕ ਕਰਕੇ ਦੱਸ ਦਿੰਦੇ ਅਸੀਂ।
ਤੇ ਸਰ ਇਹਨਾਂ ਦੇ ਪ- ਪਰਚਾ ਵਗੈਰਾ ਜਾਂ ਜਿਹੜਾ ਕੋਈ ਮਾਲਕ ਹੈ ਉਹ ਤੇ ਅਲੱਗ ਤੋਂ ਹੋਵੇਗਾ ਜੀ?
ਹਾਂਜੀ, ਉਹ ਐਫ I R ਲੌਜ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਐਫ I R lodge ਕਰ ਰਹੇ ਹਾਂ।
ਤੇ ਜਿਹੜਾ ਮਾਲਕ ਹੈ ਜੀ ਉਹ ਤੇ ਅਲੱਗ ਤੋਂ?
ਨਹੀਂ, ਜੋ ਵਿੱਚ ਦੇ ਸਾਰੇ ਜਿੰਨੇ ਬੰਦੇ ਇਨਵੋਲਵ ਹੈ, ਚਾਹੇ ਮਾਲਕ ਹੈ ਚਾਹੇ ਕੋਈ ਵੀ, ਸਾਰਾ ਜੋ ਵੀ ਅਸੀਂ ਐਜ਼ ਪਰ ਲਾ ਦੇਣਾ ਜੀ ਪਰਚਾ।
ਤੇ ਸਰ ਕੋਈ ਉਹ ਪਟਾਸ਼ ਵਗੈਰਾ ਕਰਿਆ ਜੀ ਅਹ, ਬਰਾਮਦ ਉੱਥੋਂ?
ਹਾਂਜੀ।
ਕੋਈ ਪਟਾਸ਼ ਵਗੈਰਾ ਬਰਾਮਦ ਕਰਿਆ ਜਾਂ ਕੋਈ ਹੋਰ ਸਮੱਗਰੀ ਜਿਹੜੀ ਜਵਲਨ?
ਬ੍ਰਦਰ, ਅਸੀਂ ਨਾ ਐਫ ਐਸ ਐਲ ਟੀਮ ਮੰਗਾਈ ਹੋਈ ਹੈ, ਉਹ ਆਇਡੈਂਟੀਫਾਈ ਕਰਨਗੇ, ਉਹਨਾਂ ਕੋਲੇ ਪਾਰਟਿਕੂਲਰ ਹੁੰਦੇ ਆ ਚੀਜ਼ਾਂ ਚੈੱਕ ਕਰਨ ਵਾਸਤੇ ਸਾਰੇ ਇੰਸਟਰੂਮੈਂਟ।
ਸਰ ਕਿਹੜੀ ਟੀਮ ਹੈ ਜੀ ਉਹ?
ਐਫ ਐਸ ਐਲ team ਬੁਲਾਈ ਹੋਈ ਜੀ, F S L, forensic science laboratory.
F
ਹਾਂਜੀ ਹਾਂ, F S L team.
Sir ਕੀ ਫੁੱਲ ਫਾਰਮ ਹੈ ਜੀ ਇਹਦੀ?
Forensic science laboratory ਜੀ।
Forensic forensic science laboratory ਟੀਮ ਬੁਲਾਈ ਹੈ, ਠੀਕ ਹੈ ਜੀ।
science laboratory, ਹਾਂਜੀ ਹਾਂਜੀ।
ਤੇ ਫਿਲਹਾਲ ਸੀਲ ਕਰਤਾ ਜੀ ਉਹ ਮਤਲਬ ਸਾਰਾ?
ਹਾਂਜੀ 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 ਹਾਂ, ਫਿਲਹਾਲ ਉਹ ਉੱਥੇ ਜੋ ਵੀ ਇਨਵੈਸਟੀਗੇਸ਼ਨ ਦੇ ਜ਼ਰੂਰੀ ਚੀਜ਼ਾਂ ਉਹ ਅਸੀਂ ਕਰ ਲਈਆਂ ਨੇ ਜੀ ਉੱਥੇ।
ਠੀਕ ਹੈ। ਮੈਮ ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ ਮਿੱਤਲ।
ਹਾਂਜੀ।
ਮੈਮ ਇੱਕ ਨਾ ਪ- ਪਟਾਕਾ ਫੈਕਟਰੀ 'ਚ ਗਏ ਹੋਵੋਗੇ ਤੁਸੀਂ ਅੱਜ ਸਵੇਰੇ?
ਹਾਂਜੀ ਹਾਂਜੀ।
ਹਾਂ ਮੈਡਮ, ਉਹਦਾ ਕੀ ਸਟੇਟਸ ਹੈ? ਕੋਈ ਉਹ ਅਹ, ਉਹ ਸੀਗੀ, ਇਲੀਗਲ ਸੀਗੀ?
ਨਹੀਂ, ਪੁਲਿਸ ਡਿਪਾਰਟਮੈਂਟ ਦੀ ਡਿਊਟੀ ਮੈਂ ਲਗਾਤੀ ਸੀ ਵੀ ਐਗਜ਼ਾਮਿਨ ਕਰੋ, ਜੇ ਇਹਦੀਆਂ ਨਿਰਧਾਰਿਤ ਸ਼ਰਤਾਂ ਤੇ ਨਹੀਂ ਲੱਗੀ ਹੋਈ, ਕਿਸੇ ਤੋਂ ਬਿਨਾਂ ਪਰਮਿਸ਼ਨ ਤੋਂ ਲੱਗੀ ਹੋਈ, ਤਾਂ ਇੱਥੇ ਜਿਹੜੀ ਬਣਦੀ ਕਾਰਵਾਈ ਇਮੀਡੀਏਟ ਕਰੋ।
ਹਾਂ। ਠੀਕ ਹੈ ਜੀ।
ਹਾਂਜੀ, ਐਸਆਈ ਸਾਹਿਬ ਉੱਥੇ ਚੌਂਕੀ ਇੰਚਾਰਜ ਪਹੁੰਚੇ ਹੋਏ ਸੀ ਮੇਰੇ ਜਾਂਦੇ ਨੂੰ, ਉਹਨਾਂ ਨੇ ਆਲਰੇਡੀ ਵੈਸੇ ਕਰ ਲਿਆ ਸੀਗਾ ਕੰਮ ਸਟਾਰਟ ਆਪਣਾ।
ਤੇ ਮੈਡਮ ਠੀਕ ਹੈ ਜੀ।
ਹਾਂਜੀ।